ਕੁਝ ਪਿੰਡਾਂ ਦਾ ਬਾਅਦ ਦੇ ਵਿੱਚ ਬਟਵਾਰਾ ਹੋਇਆ ਸੀ ਪਾਰਟੀਸ਼ਨ ਤੋਂ ਬਾਅਦ, ਜਦੋਂ ਹੁਸੈਨੀਵਾਲਾ ਦਾ ਬਾਰਡਰ ਸੀ, ਜਿੱਥੇ ਭਗਤ ਸਿੰਘ ਹੋਰਾਂ ਦਾ ਸ਼ਹੀਦੀ ਸਮਾਰਕ ਬਣਿਆ ਹੋਇਆ, ਉਹ ਪਾਰਟੀਸ਼ਨ 1947 ਚ ਪਾਕਿਸਤਾਨ 'ਚ ਚੱਲ ਗਏ ਸੀਗੇ ਹੁਸੈਨੀਵਾਲਾ ਦਾ ਏਰੀਆ। ਬਾਅਦ ਦੇ ਵਿੱਚ ਕੁਝ ਸਾਲਾਂ ਬਾਅਦ ਦੁਬਾਰਾ ਇੱਕ ਬਟਵਾਰਾ ਹੋਇਆ, ਜਿਹਦੇ 13 ਪਿੰਡਾਂ ਬਦਲੇ ਉਹ ਥਾਂ ਆਪਾਂ ਨੇ ਲਈ ਸੀ ਸਾਡੀ ਸਰਕਾਰ। ਉਦੋਂ ਮੈਂ ਕਿਹਾ ਵੀ ਕਿਸੇ ਨੇ ਇਹ ਕਾਹਤੋਂ ਨਹੀਂ ਸੋਚਿਆ, ਪੰਜਾਬ ਦੇ ਜਿਹੜੀ ਐਸਜੀਪੀਸੀ ਸੀ ਜਾਂ ਜਿਹੜੇ ਬਾਕੀ ਲੋਕ ਸਿੱਖ ਚਿੰਤਕ ਸੀ, ਕਿ ਯਾਰ ਕਿ ਵੀ ਘੱਟੋ ਘੱਟ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ ਦਾ ਚਲੋ ਬਹੁਤ ਅੱਗੇ ਚੱਲ ਗਿਆ ਪਾਕਿਸਤਾਨ ਦੇ ਵਿੱਚ, ਨਹੀਂ ਉੱਥੋਂ ਹੋ ਸਕਦਾ, ਮਿਲ ਸਕਦਾ ਸੀ। ਇਹ ਕਰਤਾਰਪੁਰ ਸਾਹਿਬ ਦੇ ਵਿਚਕਾਰ ਤਾਂ ਕੋਈ ਪਿੰਡ ਵੀ ਨਹੀਂ ਪੈਂਦਾ ਸੀ, ਕੋਈ ਵੀ ਨਹੀਂ ਪੈਂਦਾ ਸੀ, ਉਹਨੂੰ ਕਾਹਤੋਂ ਨਹੀਂ ਆਪਾਂ ਨੇ ਇੱਦਾਂ ਕੋਸ਼ਿਸ਼ ਕੀਤੀ ਔਰ ਲਾਂਘਾ ਖੋਲ੍ਹਿਆ ਅਸੀਂ। ਮੈਂ ਉਦੋਂ ਕਿਹਾ ਸੀ, ਮੈਂ ਕਿਹਾ ਵੀ ਵੱਧ ਤੋਂ ਵੱਧ ਲੋਕ ਜਾ ਕੇ ਆਓ ਯਾਰ, ਕਿ ਵੀ ਕਿਤੇ ਇਹ ਦੁਬਾਰੇ ਨਾ ਬੰਦ ਹੋਵੇ। ਕੁਦਰਤੀ ਚੀਜ਼ਾਂ ਦੁਬਾਰੇ, ਜਦੋਂ ਭਾਰਤ ਪਾਕਿਸਤਾਨ ਦੀ ਵਾਰ ਹੋਈ ਸੀ, ਉਹਨਾਂ ਨੇ ਫੇਰ ਲਾਂਘਾ ਬੰਦ ਕੀਤਾ, ਸ਼ਾਇਦ ਹੁਣ ਖੋਲ੍ਹਿਆ ਦੁਬਾਰੇ। ਪਰ ਉਸ ਥਾਂ ਤੇ ਜਾਣਾ ਮਤਲਬ ਇਹ ਸੀ ਕਿ ਤੁਸੀਂ ਪਵਿੱਤਰ ਹੋ ਗਏ।